ਸਰ, ਕੀ ਹੈ ਪੂਰਾ ਮਾਮਲਾ ਸਰ?
ਅ, ਮਾਨਯੋਗ ਕਮਿਸ਼ਨਰ ਆਫ ਪੁਲਿਸ ਜਲੰਧਰ ਦੀ ਦੇ ਦਿਸ਼ਾ ਨਿਰਦੇਸ਼ਾਂ ਤੇ ਜੋ ਇੱਕ ਸਪੈਸ਼ਲ ਡਰਾਈਵ ਅਸੀਂ ਚਲਾਈ ਹੈ ਅਗੇਂਸਟ ਸਨੈਚਿੰਗ ਐਂਡ ਕ੍ਰਿਮੀਨਲਸ, ਉਸ ਦੇ ਤਹਿਤ ਥਾਣਾ ਬਸਤੀ ਬਾਬਾ ਖੇਲ ਦੀ ਪੁਲਿਸ ਨੂੰ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀ ਕਿ ਮਿਤੀ ਤਿੰਨ ਤਿੰਨ ਪੱਚੀ ਨੂੰ ਅ, ਬੂਟੀ ਕਲੋਨੀ, ਜੋ ਚੌਂਕੀ ਲੈਦਰ ਕੰਪਲੈਕਸ ਦੇ ਏਰੀਏ ਵਿੱਚ ਪੈਂਦੀ ਹੈ, ਉੱਥੋਂ ਇੱਕ ਪ੍ਰਵਾਸੀ ਕੋਲੋਂ ਦੋ ਮੋਟਰਸਾਈਕਲ ਸਵਾਰਾਂ ਨੇ ਅ, ਉਹਨਾਂ ਦੀ ਸੋਨੇ ਦੀ ਲੋਕਟ ਜਿਹੜਾ ਹੈਗਾ ਉਹ ਸਨੈਚ ਕਰ ਲਿਆ ਸੀਗਾ, ਜਿਸ ਤੇ ਮੁਕੱਦਮਾ ਨੰਬਰ ਪੰਜਾਹ ਜਿਹੜਾ ਥਾਣਾ ਬਸਤੀ ਬਾਬਾ ਖੇਲ ਰਜਿਸਟਰ ਕਰਕੇ ਤੇ ਦੋਨੋਂ ਜਿਹੜੇ ਅਨਆਇਡੈਂਟੀਫਾਈਡ ਮਿਸਕ੍ਰੀਐਂਟ ਸੀ ਉਹਨਾਂ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਅਰੈਸਟ ਕੀਤਾ, ਜਿਸ ਦਾ ਨਾਮ ਹੈਗਾ ਜੀ ਮੁਕੇਸ਼ ਚਾ ਪੁੱਤਰ ਉਮੇਸ਼ ਚਾ, ਬਸਤੀ ਸ਼ੇਖ ਦਾ ਰਹਿਣ ਵਾਲਾ ਜੀ, ਬਰਜੇਸ਼ ਪੁੱਤਰ ਮਹਿੰਦਰ ਕੁਮਾਰ, ਇਹ ਵੀ ਬਸਤੀ ਸ਼ੇਖ ਦਾ ਰਹਿਣ ਵਾਲਾ ਹੈ, ਜਿਨ੍ਹਾਂ ਤੋਂ ਜਿਹੜਾ ਸਨੈਚ ਕੀਤਾ ਹੋਇਆ ਸੋਨੇ ਦਾ ਜਿਹੜਾ ਲੋਕਟ ਹੈਗਾ ਉਹ ਵੀ ਬਰਾਮਦ ਕੀਤਾ ਗਿਆ ਜੀ। ਤੇ ਜਿਹੜਾ ਦੋਸ਼ੀ ਮੁਕੇਸ਼ ਚਾ, ਉਸ ਤੇ ਪਹਿਲਾਂ ਵੀ ਦੋ ਮੁ- ਮੁਕੱਦਮੇ ਦਰਜ ਹੈ, ਇੱਕ ਐਨਡੀਪੀਐਸ ਦਾ ਤੇ ਇੱਕ ਸਨੈਚਿੰਗ ਦਾ।